ਅੱਜ ਦੇ ਮੁੱਖ ਮਹਿਮਾਨ ਸਾਡੇ ਹਲਕਾ ਦੀਨਾਨਗਰ ਦੇ ਡੀਐਸਪੀ ਸਾਹਿਬਾਨ ਤੇ ਸਾਡੇ ਹਲਕਾ ਦੀਨਾਨਗਰ ਦੇ ਐਸਐਚਓ ਸਾਹਿਬਾਨ, ਸਾਡੇ ਦਰਬੁਰਜੀ ਸ਼ਾਮ ਸਿੰਘ ਤੋਂ ਬਣੀ Shaheed bhagat singh Welfare society ਦੇ ਵੱਖ-ਵੱਖ ਅਹੁਦੇਦਾਰ ਸਾਹਿਬਾਨ, ਪ੍ਰਧਾਨ, ਵਾਈਸ ਪ੍ਰਧਾਨ, ਜਨਰਲ ਸਕੱਤਰ, ਕੈਸ਼ੀਅਰ, ਪ੍ਰੈਸ ਸਕੱਤਰ ਸਾਹਿਬਾਨ, ਸਾਰਿਆਂ ਦਾ ਪਿੰਡ ਜਕੜੀਆ ਵਿਖੇ ਆਉਣ ਤੇ ਅਸੀਂ ਜੀ ਆਇਆਂ ਵੀ ਆਖਦੇ ਹਾਂ ਤੇ ਆਪਣੇ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਜਿਹੜਾ ਇਹ ਉਪਰਾਲਾ, ਜਿਹੜਾ ਇਹ ਕਾਰਜ ਉਲੀਕਿਆ, ਇਹ ਬਹੁਤ ਹੀ ਇੱਕ ਸ਼ਲਾਘਾਯੋਗ ਆ। ਮੈਂ ਡੀਐਸਪੀ ਸਾਹਿਬ ਨੂੰ ਤੇ ਐਸਐਚਓ ਸਾਹਿਬ ਨੂੰ ਵਧਾਈ ਦਿੰਦਾ ਕਿ ਅਸੀਂ ਬਹੁਤ ਖੁਸ਼ ਹਾਂ ਕਿ ਇਹੋ ਜਿਹੇ ਜਿਹੜੇ ਸੈਮੀਨਾਰ ਵਗੈਰਾ ਜੇ ਪਿੰਡਾਂ ਵਿੱਚ ਲੱਗਣਗੇ ਤਾਂ ਜੋ ਮੈਂ ਸਾਰੇ ਤਾਂ ਨਹੀਂ ਕਹਿੰਦਾ ਵੀ ਜੇ ਦਸ ਪਰਸੈਂਟ ਵੀ ਅਸੀਂ ਆਪਣੀ ਡਿਊਟੀ ਦੌਰਾਨ ਨਸ਼ੇ ਦੇ ਨਸ਼ੇ ਦੀ ਦਲਦਲ ਵਿੱਚੋਂ ਫਸੇ ਹੋਏ ਨੌਜਵਾਨਾਂ ਨੂੰ ਬਾਹਰ ਕੱਢ ਲਵਾਂਗੇ ਤੇ ਸਮਝ ਲਓ ਵੀ ਉਹ ਸਾਡੀ ਬਹੁਤ ਵੱਡੀ ਇੱਕ ਉਪਲਬਧੀ ਹੋਵੇਗੀ ਔਰ ਇੱਕ ਪਰਮਾਤਮਾ ਦੇ ਘਰ ਦੇ ਵਿੱਚ ਹਾਜ਼ਰੀ ਲੱਗੇਗੀ। ਬਹੁਤ ਚੰਗੀ ਗੱਲ ਆ। ਇਸ ਕਰਕੇ ਮੈਂ ਡੀਐਸਪੀ ਸਾਹਿਬ ਜ਼ਿਆਦਾ ਨਾ ਕਵਾਂਗਾ ਕਿਉਂਕਿ ਵੱਖ-ਵੱਖ ਬੁਲਾਰੇ ਢਾਈ ਵਜੇ ਤੋਂ ਇੱਥੇ ਬੋਲ ਰਹੇ ਨੇ ਔਰ ਬੜੇ ਹੀ ਸੁਚੱਜੇ ਢੰਗ ਨੇ ਢੰਗ ਨਾਲ ਸਾਰਿਆਂ ਨੇ ਨਵੇਂ ਕਾਨੂੰਨਾਂ ਬਾਰੇ ਤੇ ਨਸ਼ੇ ਦੀ ਲਤ ਬਾਰੇ ਜ਼ਿਕਰ ਕੀਤਾ ਹੈ। ਸਾਡੇ ਪਿੰਡ ਦੇ ਇੱਕ ਛੋਟੇ ਜਿਹੇ ਸੱਦੇ ਤੇ ਇਕੱਠੇ ਹੋਏ ਮੋਹਤਬਰ ਬਜ਼ੁਰਗ, ਨੌਜਵਾਨ, ਇਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਕਿ ਇਹਨਾਂ ਨੇ ਵੀ ਆਪਣਾ ਏਕੇ ਦਾ ਸਬੂਤ ਦੱਸ ਕੇ ਸਾਰੇ ਪਿੰਡ ਦੇ ਵਿੱਚੋਂ ਜਿੰਨਾ ਕੋਲ ਵੀ ਟਾਈਮ ਸੀਗਾ, ਉਹ ਇੱਕ ਟਾਈਮ ਤੇ ਇਕੱਠੇ ਹੋ ਕੇ ਸਾਰੇ ਇੱਥੇ ਪਹੁੰਚੇ ਨੇ। ਡੀਐਸਪੀ ਸਾਹਿਬ, ਤੁਹਾਡੇ ਨੌਲੇਜ 'ਚ ਮੈਂ ਲਿਆਉਣਾ ਚਾਹੁੰਦਾ ਵੀ ਸਾਡੇ ਜਕੜੀਆ ਦਾ ਇਤਿਹਾਸ, ਜਕੜੀਆ ਇੱਕ ਉਹ ਪਿੰਡ ਵਾ ਕਿ ਸ਼ਾਇਦ ਸਾਨੂੰ ਕਦੇ ਥਾਣੇ ਜਾਣ ਦੀ ਜ਼ਰੂਰਤ ਨਹੀਂ ਪਈ ਔਰ ਨਾ ਹੀ ਤੁਸੀਂ ਸਾਡੇ ਪਿੰਡ ਦਾ ਕੋਈ ਬੱਚਾ ਜਾਂ ਬੰਦਾ ਜਾਂ ਕੋਈ ਮੋਹਤਬਰ ਥਾਣੇ ਵੇਖੋਗੇ ਵੀ ਸਾਡੇ ਇਹ ਪ੍ਰੋਬਲਮ ਆ ਜਾਂ ਕੋਈ ਝਗੜਾ ਹੋ ਗਿਆ। ਤੇ ਖੁਸ਼ਕਿਸਮਤੀ ਸਾਡੀ ਇਹ ਆ ਵੀ ਅੱਜ ਤੱਕ ਕੋਈ ਮੇਜਰ ਕ੍ਰਾਈਮ ਹੋਵੇ ਜਾਂ ਮੇਜਰ ਝਗੜਾ ਹੋਵੇ, ਉਹਦੀ ਮੈਂ ਗੱਲ ਨਹੀਂ ਕਰਦਾ, ਲੇਕਿਨ ਨਿੱਕੇ ਮੋਟੇ ਝਗੜੇ ਦੀ ਕੋਈ ਵੀ ਐਫ ਆਈ ਆਰ ਤੁਹਾਡੇ ਥਾਣੇ ਦੀਨਾਨਗਰ ਦੇ ਵਿੱਚ ਸਾਡੇ ਪਿੰਡ ਜਕੜੀਆ ਦੀ ਨਹੀਂ ਹੈਗੀ। ਇਹ ਇੱਕ ਸਾਡੇ ਪਿੰਡ ਦਾ ਬਹੁਤ ਹੀ ਵੱਡਾ ਸਿਸਟਮ ਆ ਸਾਡੇ ਬਜ਼ੁਰਗਾਂ ਦਾ ਵੀ ਕੋਈ ਵੀ ਜਿਹੜਾ ਕੋਈ ਮਾੜਾ ਮੋਟਾ ਉੱਨੀ ਇੱਕੀ ਕੰਮ ਹੋ ਜਾਂਦਾ ਵਾ, ਉਹ ਸਾਰਾ ਹੀ ਪਿੰਡ ਦੇ ਸਾਰੇ ਸੂਝਵਾਨ ਬੰਦੇ, ਬਜ਼ੁਰਗ ਬੈਠ ਕੇ ਉਹਨੂੰ ਪਿੰਡ 'ਚ ਹੀ ਸੁਲਝਾ ਲੈਂਦੇ ਨੇ ਤੇ ਸਾਨੂੰ ਉੱਥੋਂ ਤੱਕ ਪਹੁੰਚ ਕਰਨ ਦੀ ਲੋੜ ਨਹੀਂ ਕਰਦੀ ਇਹ ਪੈਂਦੀ। ਬਾਕੀ ਦੂਸਰੀ ਗੱਲ ਮੈਂ ਨਸ਼ੇ ਤੇ ਆਵਾਂ, ਨਸ਼ੇ ਤੇ ਵੀ ਤੁਸੀਂ ਵਧਾਈ ਦੇ ਪਾਤਰ ਹੋ ਵੀ ਪਿੰਡ ਜਕੜੀਆ ਇੱਕ ਵਾਹਦ ਉਹ ਪਿੰਡ ਵਾ ਜਿਸ ਦੇ ਪਿੰਡ ਵਿੱਚ ਇੱਕ ਵੀ ਤੁਸੀਂ ਨਸ਼ੇ ਦਾ ਕੇਸ ਨਹੀਂ ਲੱਭ ਸਕਦੇ। ਇਹ ਵੀ ਸਾਡੇ ਪਿੰਡ ਦੀ ਇੱਕ ਖੂਬਸੂਰਤੀ ਆ ਔਰ ਸਾਡੇ ਪਿੰਡ ਦੀ ਇਹ ਇੱਕ ਬੜੀ ਵਧੀਆ ਗੱਲ ਵਾ ਕਿ ਅਸੀਂ ਸਾਰੇ ਹੀ ਇੱਕਮਿਕ ਹੋ ਕੇ ਚੱਲਦੇ ਆ। ਸਾਡੇ ਪਾਰਟੀ ਬਾਜੀ ਜਿਹੜੀ ਆ ਪਿੰਡ ਤੋਂ ਉੱਪਰ ਦੇ ਲੈਵਲ ਦੀ ਸਾਰੇ ਹੀ ਕਰਦੇ ਆ। ਅਕਾਲੀ ਦਲ ਵੀ ਸਾਡੇ ਪਿੰਡ 'ਚ ਹੈ, ਆਮ ਆਦਮੀ ਪਾਰਟੀ ਵੀ ਹੈ, ਕਾਂਗਰਸ ਵੀ ਹੈ, ਲੇਕਿਨ ਪਿੰਡ ਦੇ ਵਿੱਚ ਅਸੀਂ ਕੋਈ ਪਾਰਟੀ ਨਹੀਂ ਬਣਾਉਂਦੇ। ਸਾਡੇ ਲਈ ਸਾਰੇ ਹੀ ਪਿੰਡ ਜਿਹੜੇ ਬਜ਼ੁਰਗ ਨੇ, ਪਾਰਟੀ ਦੇ ਨੇ, ਸਾਰੇ ਇੱਕ ਸਮਾਨ ਸਮਝ ਕੇ ਅਸੀਂ ਆਪਣੇ ਪਿੰਡ ਨੂੰ ਹੈਂਡਲ ਕਰਦੇ ਹਾਂ। ਔਰ ਸਾਡੇ ਜਿਹੜੇ ਪਿੰਡ ਦੇ ਬਜ਼ੁਰਗ ਸੀਗੇ, ਉਹਨਾਂ ਦੀ ਇੱਕ ਖੁਆਇਸ਼ ਸੀਗੀ ਕਿ ਅਸੀਂ ਆਪਣੇ ਪਿੰਡ ਦਾ ਜਿਹੜਾ ਸਰਪੰਚ ਵਾ ਉਹ ਸਰਬਸੰਮਤੀ ਨਾਲ ਬਣਾਉਣ ਬਣਾਉਣਾ ਔਰ ਦੋ ਸਾਲ ਤੋਂ ਇਹ ਰੀਤ ਚੱਲਦੀ ਆਈ ਆ। ਮਾਣ ਅਸੀਂ ਤਾਂ ਨਹੀਂ ਕਰ ਸਕਦੇ ਕਿ ਸਮੇਂ ਅਗਲੇ ਦਾ ਪਤਾ ਨਹੀਂ ਕਿ ਕੀ ਹੋਣਾ ਕਿ ਨਹੀਂ ਹੋਣਾ ਸਰਬਸੰਮਤੀ, ਲੇਕਿਨ ਪਿਛਲੇ ਸਮੇਂ ਦਾ ਅਸੀਂ ਇਹ ਜ਼ਰੂਰ ਗੱਲ ਕਵਾਂਗੇ ਕਿ ਖੁਸ਼ਕਿਸਮਤੀ ਆ, ਅਸੀਂ ਜਿੱਥੇ ਵੀ ਜਾ ਕੇ ਬਹਿੰਦੇ ਆ ਉੱਥੇ ਬਾਂਹ ਖੜੀ ਕਰਕੇ ਕਹਿੰਦੇ ਆ ਵੀ ਅਸ- ਅਸੀਂ ਸਰਬਸੰਮਤੀ ਨਾਲ ਚੁਣੇ ਹੋਏ ਸਰਪੰਚ ਵਾਂ। ਇਹ ਗੱਲਾਂ ਸਾਡੇ ਪਿੰਡ ਜਕੜੀਆ ਦੇ ਨੇ। ਬਾਕੀ ਮੈਂ ਤੁਹਾਨੂੰ, ਤੁਸੀਂ ਕਿਹਾ ਸੀਗਾ ਕਿ ਤੁਸੀਂ ਆਪਣੇ ਵੱਲੋਂ ਕੋਈ ਕੋਈ ਵੀ ਬੰਦਾ ਜਿਹੜਾ ਸੁਝਾਅ ਦੇਣਾ ਚਾਹੁੰਦਾ ਉਹ ਮੈਂ ਦਵਾਂਗਾ। ਮੈਂ ਸਰ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ, ਸਿੰਘੋਵਾਲ ਤੋਂ ਲੈ ਕੇ ਸੋਹਵਾਲ ਤੱਕ ਜਿਹੜਾ ਨਿਕਾਸੀ ਨਾਲਾ ਪੈਂਦਾ, ਇਹਦੇ ਆਰ ਇਰਦ ਤੇ ਗਿਰਦ ਸਾਰਾ ਕ੍ਰਾਈਮ, ਭੰਗ, ਨਸ਼ਈ, ਕਿਉਂਕਿ ਸਿੰਘੋਵਾਲ ਹਸਪੀਟਲ ਹੋਣ ਕਾਰਨ ਇਹਦੇ ਆਲੇ ਦੁਆਲੇ ਹੀ ਘੁੰਮਦੇ ਆ। ਦਰਬੁਰਜੀ ਫਲਾਈਓਵਰ ਦੇ ਆਲੇ ਦੁਆਲੇ ਰਾਤ ਨੂੰ ਬਾਰਾਂ ਵਜੇ ਲੁੱਟਾਂ ਖੋਹਾਂ ਹੁੰਦੀਆਂ ਨੇ। ਕਿਰਪਾ ਕਰਕੇ ਜੇ ਤੁਸੀਂ ਜਕੜੀਏ ਪੁਲ ਤੋਂ ਲੈ ਕੇ ਤੇ ਸਿੰਘੋਵਾਲ ਤੱਕ ਕੋਈ ਆਪਣੀ ਪੱਕੀ ਡਿਊਟੀ ਕਿਸੇ ਮੁਲਾਜ਼ਮ ਦੀ ਲਾਓਗੇ ਤੇ ਸ਼ਾਇਦ ਉਸ ਡਰ ਡਰ ਦੇ ਨਾਲ ਜਿਹੜਾ ਇੱਥੋਂ ਤੀਹ ਵੀਹ ਕਿਲੋਮੀਟਰ ਸ਼ਾਲਾ ਪੁਰਾਣਾ ਪੈਂਦਾ, ਜਿਹੜਾ ਇਹ ਰੋਡ ਆ, ਜਿੰਨੇ ਪਿੰਡ ਪੈਂਦੇ ਆ, ਇਹ ਰਾਤ ਨੂੰ ਜਿਹੜੇ ਦੀਨਾ ਨਗਰ ਜਿਨ੍ਹਾਂ ਨੂੰ ਸ਼ਹਿਰ ਲੱਗਦਾ, ਸਾਰੇ ਬੜੇ ਆਰਾਮ ਨਾਲ ਆਪਣੇ ਪਿੰਡਾਂ ਦੇ ਵਿੱਚ ਸ਼ਾਮ ਨੂੰ ਰਾਤ ਨੂੰ ਜਾ ਸਕਣਗੇ। ਇਹ ਸਾਡੀ ਇੱਕ ਸਪੈਸ਼ਲ ਬੇਨਤੀ ਆ, ਪੁਰਜੋਰ ਬੇਨਤੀ ਆ। ਇਹਨਾਂ ਦੇ ਇਸ ਦੇ ਨਾਲ ਹੀ ਇੱਕ ਨਾਨੋ ਨੰਗਲ ਦਾ ਪੁਲ ਪੈਂਦਾ, ਉੱਥੇ ਵੀ ਕਿਉਂਕਿ ਸਾਡੇ ਇੱਥੇ ਭੱਠਾ ਇੰਡਸਟਰੀ ਆ, ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਲੋਕ ਆ ਕੇ ਤੇ ਕੰਮ ਕਰਦੇ ਨੇ ਭੱਠੇ ਤੇ, ਲੇਕਿਨ ਰਾਤ ਨੂੰ ਕੀ ਕਰਦੇ ਨੇ, ਬੰਦਿਆਂ ਦੇ ਮਗਰ ਪੈ ਜਾਂਦੇ ਨੇ, ਕਿਸੇ ਦਾ ਮੋਬਾਈਲ ਖੋਹ ਲੈਂਦੇ ਨੇ, ਨਿੱਕੀਆਂ ਮੋਟੀਆਂ ਚੋਰੀਆਂ ਕਰਦੇ ਨੇ। ਜੇ ਕਿਤੇ ਕੋਸ਼ਿਸ਼ ਕਰੇ ਤੁਹਾਡੀ ਗਸ਼ਤ ਉੱਥੋਂ ਤੱਕ ਵੀ ਜਾਵੇ ਰੋਜ਼ ਤੇ ਸਾਨੂੰ ਅਸੀਂ, ਕਿਉਂਕਿ ਅਸੀਂ ਸਾਰੇ ਦੀਨਾ ਨਗਰ ਨੂੰ ਨਹੀਂ ਸੰਭਾਲ ਸਕਦੇ, ਉਹ ਤੁਸੀਂ ਹੀ ਸੰਭਾਲਣਾ ਵਾ। ਅਸੀਂ ਤੁਹਾਨੂੰ ਵਿਚਾਰ ਦੱਸਾਂਗੇ ਤੇ ਆਪਣੇ ਹੀ ਇਲਾਕੇ ਦੇ ਦੱਸਾਂਗੇ ਵੀ ਸਾਡੇ ਇਲਾਕੇ 'ਚ ਕੀ ਹੋ ਰਿਹਾ ਵਾ। ਕੋਈ ਜ਼ਿਆਦਾ ਕ੍ਰਾਈਮ ਨਹੀਂ ਹੈਗਾ ਇੱਥੇ, ਕੋਈ ਜ਼ਿਆਦਾ ਨਸ਼ਾ ਨਹੀਂ ਹੈਗਾ, ਲੇਕਿਨ ਜਿੰਨਾ ਕੁ ਹੈਗਾ ਅਸੀਂ ਚਾਹੁੰਦੇ ਹਾਂ ਵੀ ਅਸੀਂ ਉਹਦੇ ਤੋਂ ਵੀ ਬਚ ਜਾਈਏ। ਇਸ ਕਰਕੇ ਇਹੋ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਮੈਂ ਸਾਰਿਆਂ ਨੂੰ ਫੇਰ ਤੁਹਾਨੂੰ ਵੀ ਜੀ ਆਇਆਂ ਆਖਦਾ ਵਾਂ ਤੇ ਜਿਹੜੀ ਮੇਰੇ ਪਿੰਡ ਦੇ ਇੱਥੇ ਨੌਜਵਾਨ ਬਜ਼ੁਰਗ ਬੈਠੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਦੋ ਘੰਟੇ ਢਾਈ ਘੰਟੇ ਕੰਮਾਂ ਕਾਰਾਂ ਦੇ ਦਿਨ ਵਾ ਬੈਠੇ ਨੇ ਇੱਥੇ। ਤੇ ਸਪੈਸ਼ਲੀ ਜਿਹੜੀ Shaheed Bhagat Singh Welfare Society N G O ਜਿਹਾ ਜਿਹੜੀ ਬੜੇ ਤਤਪਰ ਹੋ ਕੇ ਇਸ ਵਿਸ਼ੇ ਤੇ ਕੰਮ ਕਰ ਰਹੀ ਆ, ਉਹਨਾਂ ਨੂੰ ਮੈਂ ਵਧਾਈ ਵੀ ਦਿੰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ। ਤੇ ਇਹੋ ਜਿਹੇ ਸੈਮੀਨਾਰ ਜਿਹੜੇ ਆ, ਇਹੋ ਜਿਹੇ ਸੁਚੱਜੇ ਅਫਸਰਾਂ ਦੀ ਹਮਾਇਤ ਦੇ ਵਿੱਚ ਕਰਾਂਗੇ ਤੇ ਆਪਾਂ ਅਸਫਲ ਨਹੀਂ ਹੋਵਾਂਗੇ, ਸਫਲ ਜ਼ਰੂਰ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਚੇਅਰਮੈਨ ਹਰਵਿੰਦਰ ਸਿੰਘ ਭੱਟੀ ਜੀ ਨੇ ਬਹੁਤ ਕੀਮਤੀ ਵਿਚਾਰ ਦਿੱਤੇ ਸੀ।